ਆਏ ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ ਤਿਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਾਂ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤਾਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕੀ ਰਾਖੇ ਆਪ, ਅਕਾਲ ਪੁਰਖ ਵਾਹਿਗੁਰੂ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਗੁਰਦੁਆਰਾ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀਆਂ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਸਾਰੀਆਂ ਸੰਗਤਾਂ ਵੱਲੋਂ। ਮਹਾਰਾਜ ਜੀ, ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਵਿਦਿਆ ਵਿਚਾਰੀ ਤਾਂ ਪਰਉਪਕਾਰੀ ਦੇ ਪਵਿੱਤਰ ਮਹਾਂਵਾਕ ਅਨੁਸਾਰ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਬਾਬਾ ਮੋਹਰ ਸਿੰਘ ਜੀ, ਬਾਬਾ ਵਡਭਾਗ ਸਿੰਘ ਜੀ, ਆਪ ਜੀਆਂ ਦੇ ਦਰ ਘਰ ਦੇ ਸੇਵਕ ਪੰਦਰਾਂ ਬੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕਰਕੇ ਆਪ ਜੀ ਦੇ ਤਪੋ ਸਥਾਨਾਂ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੀ ਬਾਣੀ ਦੀ ਸੰਥਿਆ ਆਰੰਭ ਕੀਤੀ ਸੀ ਮਹਾਰਾਜ ਜੀ। ਆਪ ਜੀ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ ਜੋ ਪਾਤਸ਼ਾਹ ਇਸ ਵੇਲੇ ਸੰਥਿਆ ਦੀ ਸੰਪੂਰਨਤਾਈ ਹੋਈ ਹੈ। ਪੰਦਰਾਂ ਬੱਚਿਆਂ ਨੇ ਸੰਥਿਆ ਕਰਕੇ ਬਾਣੀ ਦੇ ਭੋਗ ਪਾਏ ਨੇ ਮਹਾਰਾਜ। ਆਪ ਜੀ ਦੀ ਬਾਣੀ ਪੜ੍ਹਦਿਆਂ ਸੁਣਦਿਆਂ ਸੇਵਾ ਕਰਦਿਆਂ ਕੋਈ ਮਨ ਸਰੀਰ ਕਰਕੇ ਵਾਧ ਘਾਟ ਹੋ ਗਈ ਹੋਵੇ ਪਾਤਸ਼ਾਹ, ਬੱਚੇ ਸਮਝ ਕੇ ਮਾਫ ਕਰਨਾ, ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨੀ, ਸੁੱਧ ਭਾਵਨਾ ਦੇ ਨਾਲ ਬਾਣੀ ਪੜ੍ਹਨ ਦੀ, ਸੁਣਨ ਦੀ, ਸੇਵਾ ਕਰਨ ਦੀ ਬਲ ਬੁੱਧ ਉਦੋਂ ਬਖਸ਼ਿਸ਼ ਕਰਨਾ ਮਹਾਰਾਜ ਜੀ। ਬੱਚਿਆਂ ਤੇ ਮਿਹਰਾਂ ਭਰੇ ਹੱਥ ਰੱਖਣਾ, ਜੋ ਦਾਤ ਬਖਸ਼ਿਸ਼ ਕੀਤੀ ਹੈ ਪਾਤਸ਼ਾਹ, ਇਹ ਵਧੇ ਫੁੱਲੇ ਪਾਤਸ਼ਾਹ ਜੀ। ਬਾਣੀ ਬਾਣਾ ਬਖਸ਼ਿਸ਼ ਕਰਨਾ, ਬਾਣੀ ਦੇ ਨਾਲ ਜੋੜ ਕੇ ਰੱਖਣਾ ਬੱਚਿਆਂ ਨੂੰ ਪਾਤਸ਼ਾਹ ਜੀ। ਮਾਤਾ ਪਿਤਾ ਦੇ ਆਗਿਆਕਾਰ, ਦੇਸ਼ ਕੌਮ ਦਾ ਬਲ, ਵਿੱਦਿਆ ਦੀ ਦਾਤ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨਾ। ਜਿਨ੍ਹਾਂ ਸਿੰਘਾਂ ਨੇ ਸੇਵਾ ਕੀਤੀ ਹੈ ਨਾਲ ਨਾਲ ਪਾਤਸ਼ਾਹ ਜੀ, ਉਹਨਾਂ ਤੇ ਵੀ ਕਿਰਪਾ ਕਰਨੀ। ਇਸੇ ਤਰ੍ਹਾਂ ਹੀ ਸੇਵਾ ਦਾ ਬਲ ਬਖਸ਼ਿਸ਼ ਕਰਨਾ, ਉਦਮ ਬਖਸ਼ਿਸ਼ ਕਰਨਾ, ਦਰ ਘਰ ਦਾ ਪਿਆਰ ਬਖਸ਼ਿਸ਼ ਕਰਨਾ ਮਹਾਰਾਜ। ਆਪਸੀ ਪ੍ਰੇਮ ਮੁਹੱਬਤ ਸਲੂਕ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਦੇ ਰਹਿਣਾ ਪਾਤਸ਼ਾਹ ਜੀ। ਆਪਣੇ ਦਰ ਘਰ ਦਾ ਪਿਆਰ ਬਖਸ਼ਿਸ਼ ਕਰਦੇ ਰਹਿਣਾ, ਇਸੇ ਤਰ੍ਹਾਂ ਹੀ ਸੇਵਾ ਬਖਸ਼ਿਸ਼ ਕਰਨੀ ਮਹਾਰਾਜ। ਆਪਣੇ ਦਰ ਦੀ ਸੇਵਾ ਬਖਸ਼ਿਸ਼ ਕਰਨੀ, ਜੋ ਮਨ ਕਰਕੇ ਤਨ ਕਰਕੇ ਆਪ ਜੀ ਦੇ ਦਰ ਤੇ ਸੇਵਾ ਕਰਦੇ ਰਹੀਏ ਪਾਤਸ਼ਾਹ ਜੀ, ਆਪ ਜੀ ਦੇ ਗੁਣ ਗਾਉਂਦੇ ਰਹੀਏ ਸਦਾ, ਇਸੇ ਤਰ੍ਹਾਂ ਹੀ ਭਾਵਨਾ ਬਣੀ ਰਵੇ ਬੱਚਿਆਂ ਦੀ ਦਾਸ ਦੀ ਪਾਤਸ਼ਾਹ। ਆਪ ਨੇ ਕਿਰਪਾ ਕਰਨੀ, ਇਹ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ ਪਾਤਸ਼ਾਹ ਜੀ। ਆਪ ਜੀ ਦਾ ਧੰਨਵਾਦ ਕਰਦੇ ਹੋਏ ਆਪ ਜੀ ਦੇ ਬੱਚਿਆਂ ਵੱਲੋਂ ਆਪ ਜੀਆਂ ਨੂੰ ਸੋਹਣੇ ਦੁਸਾਲੇ ਪਾਤਸ਼ਾਹ ਜੀ ਭੇਟ ਹੋਏ ਨੇ, ਆਪ ਜੀਆਂ ਨੇ ਅੰਗੀਕਾਰ ਕੀਤੇ ਨੇ। ਆਪ ਜੀਆਂ ਨੇ ਕਿਰਪਾ ਕਰਨੀ, ਆਪਣੇ ਬੱਚਿਆਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਲੋਕ ਸੁਖੀਏ ਪਰਲੋਕ ਸੁਹੇਲੇ ਬਣਾਉਣੇ ਪਾਤਸ਼ਾਹ। ਆਪ ਜੀ ਦੇ ਬੱਚਿਆਂ ਨੇ ਮਹਾਰਾਜ ਜੀ ਸੰਥਿਆ ਤੋਂ ਉਪਰੰਤ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਹੈ। ਹੋਰ ਗੁਰਮੁਖ ਪਿਆਰਿਆਂ ਨੇ, ਭਾਈ ਬਲਵਿੰਦਰ ਸਿੰਘ ਜੀ ਦੇ ਜਥੇ ਨੇ ਪਾਤਸ਼ਾਹ ਜੀ ਬੇਅੰਤ ਬਾਣੀ ਦੇ ਕੀਰਤਨ ਕੀਤੇ ਨੇ ਮਹਾਰਾਜ। ਬਾਣੀ ਦੇ ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ, ਸੇਵਾ ਨਿਭਾਉਂਦਿਆਂ ਕੋਈ ਮਨ ਸਰੀਰ ਕਰਕੇ ਵਾਧ ਘਾਟ ਹੋ ਗਈ ਹੋਵੇ ਮਹਾਰਾਜ, ਬੱਚੇ ਸਮਝ ਕੇ ਮਾਫ ਕਰਨਾ। ਇਸੇ ਤਰ੍ਹਾਂ ਹੀ ਬਾਣੀ ਦੇ ਨਾਲ ਜੋੜ ਕੇ ਰੱਖਣਾ, ਬਾਣੀ ਬਾਣਾ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਦੇ ਰਹਿਣਾ। ਸਾਰੇ ਆਪ ਜੀ ਦੇ ਬੱਚੇ ਨੇ ਮਹਾਰਾਜ, ਆਪ ਜੀ ਦਾ ਧੰਨਵਾਦ ਕਰ ਰਹੇ ਨੇ ਮਹਾਰਾਜ, ਬੇਅੰਤ ਬੇਅੰਤ ਆਪ ਜੀ ਦਾ ਸ਼ੁਕਰਾਨਾ ਕਰ ਰਹੇ ਨੇ ਪਾਤਸ਼ਾਹ, ਕਿਰਪਾ ਕਰਨੀ ਨਾਮ ਬਾਣੀ ਦੇ ਨਾਲ। ਵਾਹਿਗੁਰੂ ਆਪ ਜੀ ਦੇ ਬਖਸ਼ਿਆਂ ਭੰਡਾਰਿਆਂ ਦੇ ਵਿੱਚੋਂ ਦੇਗਾਂ ਦੇ ਗੱਫੇ, ਸ਼ਹੀਦਾਂ ਸਿੰਘਾਂ ਦੀਆਂ ਦੇਗਾਂ, ਹੋਰ ਮਠਿਆਈਆਂ ਦੇ ਪ੍ਰਸ਼ਾਦ ਹਾਜ਼ਰ ਨੇ ਮਹਾਰਾਜ, ਆਪਣੇ ਦਰ ਤੇ ਪ੍ਰਵਾਨ ਕਰੋ, ਭੋਗ ਲਾਓ। ਭੋਗ ਲੱਗਾ ਸੀਤਲ ਪ੍ਰਸਾਦ ਸਾਰੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਮਹਾਰਾਜ ਜੀ। ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਦੇ ਮਿਲਿਆਂ ਆਪ ਜੀਆਂ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੈ ਸਰਬੱਤ ਦਾ ਭਲਾ। ਦੋਹਰਾ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੇ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਆਕੀ ਰਹੈ ਨ ਕੋਇ, ਖਵਾਰ ਹੋਏ ਸਭ ਮਿਲੈਂਗੇ, ਬਚੈ ਸ਼ਰਨ ਜੋ ਹੋਏ। ਜੀ ਵਾਹਿਗੁਰੂ ਨਾਮ ਚੜ੍ਹੈ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਮਦੇ, ਗੁਰ ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਮਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਡੰਡਉਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੁਖ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵਹਿ ਸਿਫਤ ਕਸਮ ਦੀ, ਨੂਰ ਅਰਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹੁ, ਮਲ ਜਨਮ ਜਨਮ ਦੇ ਕਟੀਐ। ਸਜਣ ਸੱਚਾ ਪਾਤਸ਼ਾਹੁ, ਸਿਰ ਸਾਹ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ। ਰਹਾਉ। ਸਾਸ ਸਾਸ ਨਿਮਖ ਨਿਮਖ ਦਿਨਸ ਰੈਨ ਚਿਤਾਰੇ। ਸਾਧ ਸੰਗ ਜਪ ਨਿਸੰਗ ਮਨ ਨਿਧਾਨ ਤਾਰੇ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਾਧ ਜਨਾ ਕੀ ਰੇਨ ਨਾਨਕ ਮੰਗਲ ਸੂਖ ਸਦਾਰੇ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਾਧ ਜਨਾ ਕੀ ਰੇਨ ਨਾਨਕ ਮੰਗਲ ਸੂਖ ਸਦਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ, ਜੋ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਮੋਹਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਸਾਹਿਬ ਜੀ, ਧੰਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਾਹਿਬ, ਤਿਨਾਂ ਦੀ ਕਿਰਪਾ ਸਦਕਾ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਮਹਾਰਾਜ ਸਾਹਿਬ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬੱਚਿਆਂ ਦੇ ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਸੰਪੂਰਨ ਤਾਈ ਅੱਜ ਹੋਈ ਹੈ, ਭੋਗ ਪਏ ਨੇ, ਉਪਰੰਤ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਕੀਰਤਨ ਹੋਏ, ਮਹਾਰਾਜ ਸਾਹਿਬ ਜੀ ਨੇ ਹੁਕਮ ਬਖਸ਼ਿਸ਼ ਕੀਤੇ। ਇਹ ਸਾਰੀ ਵਡਿਆਈ ਮਹਾਰਾਜ ਸਾਹਿਬ ਜੀਆਂ ਦੀ ਹੈ, ਉਸ ਦੀ ਕਿਰਪਾ ਸਦਕਾ ਹੀ ਇਹ ਸਾਰਾ ਕੁਝ ਹੋਇਆ ਹੈ। ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ, ਆਪਣੇ ਲੜ ਲਾਇਆ। ਮਹਾਰਾਜ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਜੋੜੀ ਰੱਖਣ, ਬਾਣੀ ਦੇ ਨਾਲ ਪ੍ਰੇਮ ਉਤਸ਼ਾਹ ਬਖਸ਼ਦੇ ਰਹਿਣ। ਤੇ ਸਭ ਤੋਂ ਵੱਡਾ ਜਿਹੜਾ ਪਰਉਪਕਾਰ ਹੈ ਉਹ ਗੁਰਦੁਆਰਾ ਸਾਹਿਬ ਜੀਆਂ ਦੇ ਹੈੱਡ ਗ੍ਰੰਥੀ ਬਾਬਾ ਜੀ ਬਾਬਾ ਬਲਜੀਤ ਸਿੰਘ ਜੀ, ਜਿਨ੍ਹਾਂ ਤੇ ਮਹਾਰਾਜ ਸਾਹਿਬ ਜੀਆਂ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ। ਕੋਈ ਕਹਿਣੀ ਕਥਨੀ ਦੀ ਗੱਲ ਨਹੀਂ ਹੈ। ਜਿਸ ਤਰ੍ਹਾਂ ਮਹਾਰਾਜ ਸਾਹਿਬ ਜੀਆਂ ਦੇ ਵਿੱਚ ਗੁਣ ਨੇ ਨਾ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਜੈ ਜੈ ਜੋ ਹਰ ਜੋ ਹਰ ਕਾ ਸੇਵਕ ਸੋ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਮਹਾਰਾਜ ਸਾਹਿਬ ਕਹਿੰਦੇ ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇ ਤੇ ਕਿਸੇ ਨੂੰ ਇੱਕ ਸ਼ਬਦ ਸਿਖਾ ਦਈਏ ਤੇ ਸੱਤ ਮੰਦਰ ਸੋਨੇ ਦੇ ਦਾਨ ਕਰਨ ਦੇ ਬਰਾਬਰ ਹੁੰਦੇ ਨੇ। ਜੋ ਹਰ ਕੀ ਹਰ ਉਸਤਤ ਹੈ, ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ। ਮਹਾਰਾਜ ਸਾਹਿਬ ਕਹਿੰਦੇ ਜੇ ਕਿਸੇ ਨੇ ਮੇਰੀ ਵਡਿਆਈ ਕਰਨੀ ਹੋਵੇ ਨਾ, ਉਹ ਮੇਰੀ ਵਡਿਆਈ ਨਾ ਕਰੇ, ਉਹ ਮੇਰੇ ਸੇਵਕਾਂ ਦੀ ਵਡਿਆਈ ਕਰੇ, ਮੇਰੇ ਸੰਤਾਂ ਦੀ ਵਡਿਆਈ ਕਰੇ, ਮੇਰੇ ਬ੍ਰਹਮ ਗਿਆਨੀਆਂ ਦੀ ਵਡਿਆਈ ਕਰੇ, ਜਿਹੜੇ ਮੇਰੀ ਬਾਣੀ ਦਾ ਉਪਦੇਸ਼ ਦੇ ਰਹੇ ਨੇ, ਉਪਦੇਸ਼ ਘਰ ਘਰ ਪਹੁੰਚਾ ਰਹੇ ਨੇ, ਬੱਚਿਆਂ ਨੂੰ ਬਾਣੀ ਦੇ ਨਾਲ ਲੜ ਲੜ ਲਾ ਰਹੇ ਨੇ। ਇਹ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਮੇਰੀ ਵਡਿਆਈ ਨਾ ਕਰੋ, ਵਡਿਆਈ ਕਰਨੀ ਮੇਰੇ ਜਨ ਦੀ ਕਰੋ, ਵਡਿਆਈ ਕਰਨੀ ਮੇਰੇ ਸੰਤਾਂ ਮਹਾਂਪੁਰਖਾਂ ਪਿਆਰਿਆਂ ਗੁਰਸਿੱਖਾਂ ਦੀ ਕਰੋ। ਇਸ ਕਰਕੇ ਬਾਬਾ ਜੀ ਬਾਬਾ ਬਲਜੀਤ ਸਿੰਘ ਜੀ ਧੰਨਤਾ ਦੇ ਯੋਗ ਨੇ। ਮਹਾਰਾਜ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਕਿਉਂਕਿ ਸਾਡੇ ਇਲਾਕੇ ਦਾ ਸੁਧਾਰ ਹੁੰਦਾ ਰਹੇ, ਸਾਡੇ ਇਲਾਕੇ ਨੂੰ ਨਾਲ ਜੋੜਦੇ ਰਹਿਣ ਬਾਣੀ ਦੇ ਨਾਲ। ਵੇਖੋ ਕਿੰਨੇ ਬੱਚੇ ਨੇ ਜੋ ਇਸ ਇਲਾਕੇ ਦੇ ਦੂਰੋਂ ਦਰੇਡਿਓਂ ਆ ਕਰਕੇ ਵੀ ਸਿੱਖ ਰਹੇ ਨੇ। ਸਾਰਿਆਂ ਤੇ ਮਹਾਰਾਜ ਸਾਹਿਬ ਜੀ ਨੇ ਪਰਉਪਕਾਰ ਕੀਤਾ ਹੈ। ਕਿਸੇ ਦੀ ਸੰਥਿਆ ਆਰੰਭ ਹੈ, ਕਿਸੇ ਦੀ ਮੱਧ ਭਾਗ ਵਿੱਚ ਹੈ, ਕਿਸੇ ਦੀ ਅੱਜ ਸੰਪੂਰਨਤਾਈ ਹੋਈ ਹੈ। ਤੇ ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਸਾਰੀ ਵਡਿਆਈ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ ਅਤੇ ਮਹਾਰਾਜ ਸਾਹਿਬ ਜੀਆਂ ਦੇ ਵਜ਼ੀਰ ਬਾਬਾ ਬਲਜੀਤ ਸਿੰਘ ਜੀਆਂ ਦੀ ਹੈ, ਜਿਨ੍ਹਾਂ ਨੇ ਕਿਰਪਾ ਕੀਤੀ, ਬੱਚਿਆਂ ਤੇ ਪਰਉਪਕਾਰ ਕੀਤਾ ਸਮਾਂ ਕੱਢ ਕੇ। ਕਿਉਂਕਿ ਅੱਜ ਐਸਾ ਕਲਯੁਗ ਦਾ ਭਿਆਨਕ ਸਮਾਂ ਹੈ ਨਾ, ਜੇ ਕਿਸੇ ਨੂੰ ਕਿਸੇ ਨੇ ਕੰਮ ਵੀ ਕਿਹਾ ਹੋਵੇ ਤੇ ਉਹ ਕਹਿੰਦਾ ਜਦੋਂ ਕਿਹਾ ਉਦੋਂ ਪਹੁੰਚੀ, ਜੇ ਤੂੰ ਲੇਟ ਹੋ ਗਿਆ ਫਿਰ ਮੇਰੇ ਕੋਲ ਟਾਈਮ ਨਹੀਂ ਹੋਣਾ। ਤੇ ਜੇ ਕਿਤੇ ਨਾਲ ਚੱਲ ਵੀ ਜਾਵੇ, ਕਿਤੇ ਪੰਦਰਾਂ ਵੀਹ ਮਿੰਟ ਉੱਤੇ ਹੋ ਜਾਣ ਤੇ ਛੇਤੀ ਬੜੀ ਪਾ ਦਿੰਦੇ ਨੇ। ਤੇ ਇਹ ਬੜਾ ਵੱਡਾ ਮਨ ਮਾਰਨਾ ਪੈਂਦਾ ਹੈ, ਬੜਾ ਵੱਡਾ ਉਤਸ਼ਾਹ ਦਿਲ ਰੱਖਣਾ ਪੈਂਦਾ ਹੈ, ਹਿਰਦਾ ਬੜਾ ਵੱਡਾ ਰੱਖਣਾ ਪੈਂਦਾ ਹੈ, ਕਿਉਂਕਿ ਇੱਥੇ ਤੇ ਘੰਟਿਆਂ ਬੰਦੀ ਪਤਾ ਹੀ ਨਹੀਂ ਕਿ ਬਾਬਾ ਜੀ ਕਦੋਂ ਬਹਿ ਜਾਂਦੇ ਨੇ।
ਜਦੋਂ ਤਿੰਨ ਚਾਰ ਵਜੇ ਆਉਂਦੇ ਨੇ ਉਦੋਂ ਬੈਠ ਬੈਠ ਜਾਂਦੇ ਨੇ ਤੇ ਜਿੰਨਾ ਚਿਰ ਤੱਕ ਸਾਰੇ ਪੜ੍ਹ ਨਹੀਂ ਲੈਂਦੇ, ਭਾਵੇਂ ਸੱਤ ਵੱਜਣ ਭਾਵੇਂ ਅੱਠ ਵੱਜਣ, ਸਾਰਿਆਂ ਨੂੰ ਪੜ੍ਹਾ ਕਰਕੇ ਫਿਰ ਇਹਨਾਂ ਨੇ ਘਰ ਨੂੰ ਜਾਣਾ ਹੁੰਦਾ ਹੈ। ਇਹ ਬਾਬਾ ਜੀ ਦੀ ਵਡਿਆਈ ਹੈ। ਇਹ ਕਿਸੇ ਨੇ ਮਤ ਸੋਚਣਾ ਕਿ ਇਹ ਕਿਸੇ ਵਡਿਆਈ ਕਿਸੇ ਦੇ ਹਿੱਤ ਵਿੱਚ ਜਾ ਕੇ ਕਰ ਰਹੇ ਨੇ, ਨਾ, ਇਹ ਨਹੀਂ ਹੋ ਸਕਦਾ, ਕਿਉਂਕਿ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਕਹਿੰਦੇ ਨੇ ਕਿ ਉੱਥੇ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲਾ ਦੋ ਚਕ ਚਾਲਿਆ। ਇਸ ਕਰਕੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਉੱਥੇ ਤੇ ਸੱਚੋ ਸੱਚ ਨਿਬੜਨਾ, ਜਿਹਦੀ ਵਡਿਆਈ ਹੈਗੀ ਉਹਦੀ ਵਡਿਆਈ ਆਖੀ ਜਾਣੀ ਹੈ ਤੇ ਜਿਹਦੀ ਉਸਤਤ ਹੈ ਉਹਦੀ ਉਸਤਤ ਆਖੀ ਜਾਣੀ। ਉਸਤਤ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹੈ ਤੇ ਵਡਿਆਈ ਉਹਨਾਂ ਦੇ ਜਨਾਂ ਦੀ ਹੈ ਜੋ ਮਹਾਰਾਜ ਸਾਹਿਬ ਜੀ ਕਰਾਉਂਦੇ ਨੇ। ਤੇ ਸਾਰੇ ਸਿੰਘਾਂ ਵੱਲੋਂ ਜਿਨ੍ਹਾਂ ਦੀ ਸੰਪੂਰਨਤਾਈ ਹੋਈ ਹੈ ਉਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਵੇਖੋ ਮਹਾਰਾਜ ਸਾਹਿਬ ਜੀ ਦੇ ਮਠਿਆਈਆਂ ਦੇ ਗੱਫੇ, ਸ਼ਰਦਾਈਆਂ ਦੇ ਗੱਫੇ ਤਿਆਰ ਕੀਤੇ ਨੇ, ਮਹਾਰਾਜ ਸਾਹਿਬ ਜੀਆਂ ਨੂੰ ਸੋਹਣੇ ਵਸਤਰ ਪਹਿਨਾਏ ਨੇ ਅਤੇ ਨਾਲ ਦੀ ਨਾਲ ਬਾਬਾ ਜੀ ਬਾਬਾ ਬਲਜੀਤ ਸਿੰਘ ਜੀ ਉਸਤਾਦ ਜੀ ਜੋ ਉਹਨਾਂ ਦੇ ਨੇ, ਉਹਨਾਂ ਵਾਸਤੇ ਵੀ ਉਹਨਾਂ ਨੇ ਸਾਰੇ ਵਸਤਰ ਲਿਆਂਦੇ ਨੇ, ਦਸਤਾਰ ਜੋ ਸਰੀਰ 'ਤੇ ਪਹਿਨਣ ਵਾਸਤੇ ਬਸਤਰ ਨੇ, ਸਿਰਪਾਓ ਲਿਆਂਦਾ ਹੈ। ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਉਹ ਸਾਰੇ ਆ ਕਰਕੇ ਬਾਬਾ ਜੀ ਦਾ ਸਤਿਕਾਰ ਕਰਨ, ਕਿਉਂਕਿ ਇਹ ਬੜੀ ਵੱਡੀ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਪਤਾ ਨਹੀਂ ਕਿਹੜੇ ਸਾਡੇ ਭਾਗ ਖੁੱਲ੍ਹੇ ਨੇ ਸਾਡੇ ਨਗਰਾਂ ਦੇ, ਨਹੀਂ ਤੇ ਸਾਰੇ ਅਸੀਂ ਜਾਂਦੇ ਹਾਂ, ਵੇਖੋ ਕਿੰਨਾ ਵਿਚਰਦੇ ਹਾਂ। ਇਹ ਸਿਰਫ ਟਕਸਾਲਾਂ ਦੇ ਅਤੇ ਸੰਪਰਦਾਵਾਂ ਦੇ ਹਿੱਸਿਆਂ ਵਿੱਚ, ਤੇ ਵੇਖੋ ਸੰਸਾਰ ਦੀ ਸਿਰਮੌਰ ਜਥੇਬੰਦੀ ਐਸ ਜੀ ਪੀ ਸੀ ਉਹਨਾਂ ਦੇ ਹਿੱਸੇ ਆਇਆ ਹੈ ਪ੍ਰਚਾਰ ਕਰਨਾ। ਪਰ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਸਾਨੂੰ ਐਸੇ ਹੈੱਡ ਗ੍ਰੰਥੀ ਬਖਸ਼ਿਸ਼ ਕੀਤੇ ਨੇ ਜਿਨ੍ਹਾਂ ਨੇ ਇੰਨਾ ਪ੍ਰਚਾਰ ਕੀਤਾ। ਵੇਖੋ ਨਿੱਕਿਆਂ ਬੱਚਿਆਂ ਨੂੰ, ਵੱਡਿਆਂ ਬੱਚਿਆਂ ਨੂੰ, ਕੋਈ ਉਮਰ ਦਾ ਤਕਾਜ਼ਾ ਨਹੀਂ, ਸਾਰਿਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਪੜ੍ਹਾਈ ਜਾਂਦੇ ਨੇ। ਇਹ ਸਾਰਾ ਸੰਗਤ ਜੀ ਇਹ ਤੁਹਾਡਾ ਸਹਿਯੋਗ ਹੈ, ਤੁਹਾਡਾ ਵਿਸ਼ੇਸ਼ ਉਪਰਾਲਾ ਹੈ ਜੋ ਬਾਬਾ ਜੀ ਦੇ ਨਾਲ ਪ੍ਰੇਮ ਕਰਦੇ ਹੋ, ਆਪਣੇ ਬੱਚਿਆਂ ਨੂੰ ਬੜਾ ਵਿਸ਼ਵਾਸ ਰੱਖ ਕੇ ਇੱਥੇ ਭੇਜਦੇ ਹੋ। ਸੋ ਬਾਬਾ ਜੀਆਂ ਨੂੰ ਬੇਨਤੀ ਹੈ ਕਿ ਸਾਰੇ ਸਿੰਘਾਂ ਕੋਲੋਂ ਆ ਕਰਕੇ ਤੇ ਆਪਣਾ ਸਨਮਾਨ ਲੈਣ, ਕਿਉਂਕਿ ਬੜੇ ਪਿਆਰ ਦੇ ਨਾਲ ਬੱਚਿਆਂ ਨੇ ਲਿਆਂਦਾ ਹੈ ਬਾਬਾ ਜੀ ਦਾ ਸਨਮਾਨ। ਸੋ ਬਾਬਾ ਜੀ ਨੂੰ ਬੇਨਤੀ ਹੈ ਕਿ ਬਾਬਾ ਜੀ ਆਉਣ, ਕਿਉਂਕਿ ਇਹ ਸਮਾਂ ਜਿਹੜਾ ਹੈ ਨਾ, ਇਹ ਬਾਬਾ ਜੀ ਵਿਦੇਸ਼ ਜਾਣ ਵਾਸਤੇ ਗਏ ਸੀ ਨਾ ਕੈਨੇਡਾ ਥੋੜ੍ਹੇ ਟਾਈਮ ਵਾਸਤੇ, ਉਹਦੇ ਕਰਕੇ ਥੋੜ੍ਹਾ ਕਿਸੇ ਕਰਕੇ ਲੇਟ ਕਰਤਾ ਕਿ ਬਾਬਾ ਜੀ ਆਉਣ ਫੇਰ ਹੀ ਉਹਨਾਂ ਦੇ ਭੋਗ ਪਾਈ ਜਾਣ ਸੰਥਿਆ ਦੇ। ਇਸ ਕਰਕੇ ਸੰਥਿਆ ਜੋ ਸਾਰੇ ਅਭਿਆਸ ਵਿੱਚ ਲੱਗੇ ਰਹੇ ਤੇ ਹੁਣ ਅੱਜ ਸੰਥਿਆ ਦੀ ਸੰਪੂਰਨਤਾ ਹੀ ਹੋਈ ਹੈ। ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਸਾਰੇ ਸਿੰਘ ਬਾਬਾ ਜੀ ਦਾ ਸਤਿਕਾਰ ਕਰਨ, ਕਿਉਂਕਿ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਜੀ, ਬੜੀ ਵੱਡੀ ਕਿਰਪਾ ਕੀਤੀ ਹੈ ਜੀ। ਕਰ ਆ ਜਾਵੇ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਗੁਰਵਰ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ ਫੌਜਾਂ ਰਖਿਓ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇਗ ਪ੍ਰਸ਼ਾਦ ਵਰਤਾਏ ਜਾਣਗੇ। ਉਪਰੰਤ ਸ਼ਰਦਾਈਆਂ ਦੇ ਗੱਫੇ, ਮਠਿਆਈਆਂ ਦੇ ਗੱਫੇ ਬੱਚਿਆਂ ਵੱਲੋਂ ਸਾਰਿਆਂ ਵੱਲੋਂ ਬੜਾ ਉਪਰਾਲਾ ਕੀਤਾ ਗਿਆ ਹੈ। ਸੰਗਤ ਜੀ, ਪ੍ਰੋਗਰਾਮ ਇਸ ਕਰਕੇ ਸੂਖਮ ਹੁੰਦਾ ਹੈ ਕਿਉਂਕਿ ਵਿਦਿਆਲੇ ਵਿੱਚ ਸਮਾਂ ਪਤਾ ਨਹੀਂ ਕਿੰਨਾ ਲੱਗ ਜਾਂਦਾ ਹੈ, ਕਿਉਂਕਿ ਬੱਚੇ ਨੇ ਇਸ ਕਰਕੇ ਭੋਗ ਵੀ ਬੜੇ ਆਨੰਦ ਦੇ ਨਾਲ ਪਾਇਆ। ਸੋ ਸਮੇਂ ਦੀ ਕਰਕੇ ਇਸ ਵਿੱਚ ਸਾਰਿਆਂ ਨੂੰ ਕਿਸੇ ਨੂੰ ਨਿਮੰਤਰਣ ਨਹੀਂ ਦਿੱਤਾ ਗਿਆ, ਕਿਸੇ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ। ਜਿੰਨੀ ਵੀ ਗੁਰੂ ਨੇ ਸੰਗਤ ਬੁਲਾਈ ਉਸ ਦੀ ਹਾਜ਼ਰੀ ਮਹਾਰਾਜ ਸਾਹਿਬ ਪ੍ਰਵਾਨ ਕਰਨ, ਆਪਣੇ ਦਰ ਘਰ ਨੂੰ ਸਾਰਿਆਂ ਨੂੰ ਖੁਸ਼ੀ ਬਖਸ਼ਿਸ਼ ਕਰਨ। ਆਉਣ ਵਾਲੇ ਸਮੇਂ ਵਿੱਚ ਵਿਦਿਆਲੇ ਨੂੰ ਹੋਰ ਤਰੱਕੀਆਂ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਮਹਾਰਾਜ ਕਿਰਪਾ ਕਰਨ। ਜੋ ਇਹ ਸਾਰੇ ਬੱਚੇ ਗੁਰਸਿੱਖੀ ਦੇ ਰਾਹ ਤੇ ਲੱਗੇ ਨੇ, ਸਾਰਿਆਂ ਨੂੰ ਮਹਾਰਾਜ ਗੁਰਸਿੱਖੀ ਬਖਸ਼ਿਸ਼ ਕਰਨ, ਕਿਉਂਕਿ ਸਿੱਖੀ ਬੜੀ ਵੱਡੀ ਚੀਜ਼ ਹੈ। ਕਹਿਣੀ ਕਥਨੀ ਦਾ ਨਾਮ ਨਹੀਂ, ਪਹਿਨਣ ਦਾ ਨਾਮ ਨਹੀਂ, ਵਸਤਰਾਂ ਦਾ ਨਾਮ ਨਹੀਂ। ਇਹ ਸਿੱਖੀ ਤੇ ਭਾਈ ਤਾਰੂ ਸਿੰਘ ਜੀ, ਭਾਈ ਦਿਆਲਾ ਸਿੰਘ ਜੀ, ਇਹ ਤੇ ਉਹਨਾਂ ਨੂੰ ਪਤਾ ਹੈ ਭਾਈ ਮਤੀ ਦਾਸ ਜੀ ਦੀ ਗੁਰਸਿੱਖੀ ਕੀ ਗੁਰਸਿੱਖੀ ਹੈ। ਬੰਦ ਬੰਦ ਕੱਟਿਆ ਗਿਆ, ਮਹਾਰਾਜ ਸਾਹਿਬ ਜੀ ਦਾ ਸਿਮਰਨ ਵਿਸਰਿਆ ਨਹੀਂ, ਮਹਾਰਾਜ ਸਾਹਿਬ ਜੀਆਂ ਦੇ ਸਿਮਰਨ ਵਿੱਚ ਜੁੜੇ ਰਹੇ। ਵੇਖੋ, ਰੂੰ ਦੇ ਨਾਲ ਅੱਗ ਲਾ ਕੇ ਬੰਨ੍ਹ ਦਿੱਤਾ ਤਾਂ ਵੀ ਮਹਾਰਾਜ ਸਾਹਿਬ ਜੀ ਦੇ ਸਿਮਰਨ 'ਚ ਜੁੜੇ ਰਹੇ। ਦੇਗਾਂ ਵਿੱਚ ਬਾਲ ਤੇ ਮਹਾਰਾਜ ਸਾਹਿਬ ਜੀ ਦੇ ਸਿਮਰਨ ਵਿੱਚ ਤਾਂ ਵੀ ਜੁੜੇ ਰਹੇ। ਆਰਿਆਂ ਨਾਲ ਚੀਰ ਤੇ ਤਾਂ ਵੀ ਮਹਾਰਾਜ ਸਾਹਿਬ ਜੀ ਦੇ ਸਿਮਰਨ ਵਿੱਚ ਜੁੜੇ ਰਹੇ। ਇਸ ਕਰਕੇ ਗੁਰਸਿੱਖੀ ਬੜੀ ਵੱਡੀ ਚੀਜ਼ ਹੈ। ਜਿਹਨੂੰ ਮਹਾਰਾਜ ਗੁਰਸਿੱਖੀ ਦੇ ਦਿੰਦੇ ਨੇ ਨਾ, ਉਹਨਾਂ ਨੂੰ ਸੰਸਾਰੀ ਭਾਗ ਵੀ ਲਾ ਦਿੰਦੇ ਨੇ ਤੇ ਅੰਤਸ਼ਕਰਨ ਵਿੱਚ ਵੀ ਭਾਗ ਲਾ ਦਿੰਦੇ ਨੇ। ਮਹਾਰਾਜ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ, ਜੋ ਮਹਾਰਾਜ ਸਾਹਿਬ ਜੀ ਦੇ ਦਰ ਵਿਖੇ ਆਏ ਹੋ, ਕਿਉਂਕਿ ਅਸੀਂ ਤੇ ਮਹਾਰਾਜ ਸਾਹਿਬ ਜੀ ਦੇ ਕੂਕਰ ਹਾਂ, ਦਾਸ ਹਾਂ। ਮਹਾਰਾਜ ਸਾਹਿਬ ਸਾਨੂੰ ਵੀ ਕਿਰਪਾ ਕਰਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਤੇ ਬੜੇ ਪ੍ਰੇਮ ਦੇ ਨਾਲ, ਭੈ ਭਾਵਨੀ ਦੇ ਨਾਲ, ਸਤਿਕਾਰ ਅਦਬ ਸਹਿਤ ਆਪਣੀ ਸੇਵਾ ਕਰਾਉਂਦੇ ਰਹਿਣ। ਮਹਾਰਾਜ ਸਾਹਿਬ ਜੀ ਕੋਲ ਇਹੀ ਅਰਦਾਸ ਹੈ, ਮਹਾਰਾਜ ਸਾਹਿਬ ਪ੍ਰਵਾਨ ਕਰਨ। ਸੋ ਬੋਲਿਆ ਚਾਲਿਆ ਸੰਗਤ ਜੀ ਮੁਆਫੀ ਬਖਸ਼ਿਸ਼ ਕਰਿਓ, ਕਿਉਂਕਿ ਬਾਣੀ ਵੱਡੀ ਹੈ ਗੁਰਸਿੱਖਾਂ ਦੀ ਅਤੇ ਗੁਰੂ ਦੀ ਵਡਿਆਈ ਵੀ ਬੜੀ ਵੱਡੀ ਹੈ ਕਰਨੀ। ਸੋ ਮਹਾਰਾਜ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਦੋ ਮਿੰਟ ਦੀ ਹਾਜ਼ਰੀ ਹੋਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।